ਦੇਖਣ ਨੂੰ ਤੁਹਾਨੂੰ ਇਹ ਖੋਪੇ ਦਾ ਪਾਣੀ ਨਜ਼ਰ ਆ ਰਿਹਾ ਹੋਣਾ, ਦੇਖਣ ਨੂੰ ਤੁਹਾਨੂੰ ਇਹ ਨਾਰੀਅਲ ਪਾਣੀ ਲੱਗ ਰਿਹਾ ਹੋਣਾ ਹੈ ਜਾਂ ਕਿਸੇ ਲੀਚੀ ਦੇ ਜੂਸ ਵਰਗਾ ਇਹ ਨਜ਼ਰ ਆ ਰਿਹਾ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਹ ਪਾਣੀ ਰੂਪੀ ਅਸੀਂ ਕਹਿ ਲਈਏ ਨੁਸਖਾ ਫਾਰਮੂਲਾ ਅਜਿਹਾ ਹੈ ਜੋ ਵੱਡੀਆਂ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਡੇ ਸਰੀਰ ਦੇ ਵਿੱਚੋਂ ਖਤਮ ਕਰ ਸਕਦਾ ਹੈ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਨੱਕ 'ਚ ਪਾਉਣ ਵਾਲਾ ਅੰਮ੍ਰਿਤ ਨੁਸਖਾ ਦੱਸਿਆ ਸੀ ਕਿ ਕਿਵੇਂ ਨੱਕ 'ਚ ਨੁਸਖਾ ਫਾਰਮੂਲਾ ਪਾਉਣ ਤੋਂ ਬਾਅਦ ਸੈਂਕੜੇ ਬਿਮਾਰੀਆਂ ਦੂਰ ਹੁੰਦੀਆਂ ਨੇ। ਅੱਜ ਇਹ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਸਾਡੇ ਵਾਸਤੇ ਲੈ ਕੇ ਆਏ ਹੋ? ਤੁਸੀਂ ਕਹਿ ਰਹੇ ਹੋ ਵੀ ਇਹ ਆਮ ਪਾਣੀ ਨਹੀਂ ਹੈਗਾ, ਇਹ ਪਾਣੀਆਂ ਦਾ ਪਿਓ ਹੈ।
ਦੇਖਣ ਨੂੰ ਤਾਂ ਪਾਣੀ ਲੱਗਦਾ, ਪਰ ਜਿੱਦਾਂ ਜਿੱਦਾਂ ਆਪਣੇ ਸਰੀਰ ਦੇ ਵਿੱਚ ਇਹ ਪਾਣੀ ਐਂਟਰ ਕਰਦਾ, ਉੱਦਾਂ ਉੱਦਾਂ ਆਪਣਾ ਸਰੀਰ ਰੋਗਾਂ ਨੂੰ ਦੂਰ ਕਰਦਾ ਜਾਂਦਾ। ਸਰ, ਪੇਨ ਕਿਲਰ ਪਰ ਲੈ ਰਹੇ ਆ, ਉਸ ਪੇਨ ਕਿਲਰ ਨੇ ਤਾਂ ਆਪਣਾ ਕੋਈ ਨਾ ਕੋਈ ਸਾਈਡ ਇਫੈਕਟ ਕਰਨਾ, ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ,
ਕੋਈ ਸਾਈਡ ਇਫੈਕਟ ਨਹੀਂ।
ਕੋਈ ਸਾਈਡ ਇਫੈਕਟ ਨਹੀਂ ਆ। ਜਦੋਂ ਆਪਾਂ ਇੱਕ ਕੈਪ
ਜੇ ਕੋਈ ਬੰਦਾ ਟੈਸਟ ਕਰਾ ਲਵੇ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੈਮੀਕਲ ਨਹੀਂ, ਸਟੀਰੋਇਡ ਵਗੈਰਾ ਤਾਂ ਨਹੀਂ ਕੁਛ ਹੈ?
ਨਾ ਜੀ ਨਾ, ਜਿੱਥੋਂ ਮਰਜ਼ੀ ਲੈਬ ਟੈਸਟ ਕਰਵਾ ਸਕਦੇ ਜੀ, ਜਿੱਥੋਂ ਮਰਜ਼ੀ। ਜਦੋਂ ਆਪਾਂ ਇਹਦਾ ਕੈਪਸੂਲ ਇੱਕ ਸਵੇਰ ਖਾਣਾ ਖਾਣ ਤੋਂ ਬਾਅਦ ਲੈਂਦੇ ਆ, ਉਦੋਂ ਹੀ ਆਪਾਂ ਨੂੰ ਇੱਕ ਦੋ ਘੰਟਿਆਂ ਬਾਅਦ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ। ਦਸ ਤੋਂ ਪੰਦਰਾਂ ਮਿੰਟਾਂ ਬਾਅਦ ਜਾਂ ਅੱਧੇ ਘੰਟੇ ਬਾਅਦ ਦੇ ਵਿੱਚ ਵਿੱਚ ਤੁਹਾਨੂੰ ਇੱਕ ਵਾਸ਼ਰੂਮ ਆਊਗਾ। ਜਦੋਂ ਵਾਸ਼ਰੂਮ ਆਇਆ, ਤੁਹਾਡੇ ਪ੍ਰੋਪਰ ਬੋਡੀ ਦੀ ਸਫਾਈ ਹੋ ਗਈ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇਹ ਪਾਣੀ ਹੈ ਇੱਕੋ ਹੀ ਝਟਕੇ ਸਾਰਾ ਗੰਦਮੰਦ ਬਾਹਰ ਕੱਢੂਗਾ ਜਾਂ ਹੌਲੀ ਹੌਲੀ ਕੱਢੂਗਾ ਜੀ ਇਹ?
ਇੱਕੋ ਹੀ ਝਟਕੇ ਦੇ ਵਿੱਚ ਵੀ ਆਪਾਂ ਵਿਹਲੇ ਰਹਿੰਦੇ ਆ, ਕੋਈ ਕੰਮ ਹੀ ਨਹੀਂ ਕਰਦੇ।
ਅੱਛਾ, ਇਹ ਵੀ ਕਾਰਨ ਹੈ ਜੀ।
ਹਾਂਜੀ, ਪਹਿਲਾਂ
ਮਤਲਬ ਜੋੜਾਂ ਦੇ ਦਰਦ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜੋੜਾਂ ਦੇ ਦਰਦ ਹੋਣ ਦਾ ਬਹੁਤ ਵੱਡਾ ਕਾਰਨ ਸਾਡੇ ਘਰਾਂ ਦੇ ਵਿੱਚ ਜੋ ਵਿਹਲਾਪਣ ਆ ਗਿਆ, ਉਹ ਚਾਹੇ ਖੇਤਾਂ ਦੇ ਵਿੱਚ ਪ੍ਰਵਾਸੀਆਂ ਤੋਂ ਕੰਮ ਕਰਾਉਣ ਦਾ ਮਾਮਲਾ ਹੋਵੇ ਜਾਂ ਘਰਾਂ ਦੇ ਵਿੱਚ ਅਸੀਂ ਮੇਡ ਲਿਆਉਣ ਦਾ ਮਾਮਲਾ ਹੋਵੇ। ਤੇ ਇਹ ਰੱਖੇ ਹੋਏ ਨੇ ਜੀ, ਇਹ ਕੀ ਚੀਜ਼ ਹੈਗੀ ਹੈ?
ਇਹ ਆਪਾਂ ਗੱਲ ਕਰਦੇ ਪਏ ਸੀ ਜੋੜਾਂ ਦੇ ਦਰਦ ਤੋਂ ਵੀ ਸਭ ਤੋਂ ਜ਼ਿਆਦਾ ਜੋੜਾਂ ਦੇ ਦਰਦ, ਡਿਸਕ ਦੀ ਪ੍ਰੋਬਲਮ, ਯੂਰਿਕ ਐਸਿਡ ਦੀ ਪ੍ਰੋਬਲਮ, ਅੱਡੀਆਂ ਦੇ ਵਿੱਚ ਦਰਦ ਹੋਣਾ, ਪੈਰਾਂ ਦੇ ਵਿੱਚ ਦਰਦ ਹੋਣਾ, ਮੋਢਿਆਂ 'ਚ ਦਰਦ ਹੋਣਾ, ਸਰਵਾਈਕਲ ਦੀ ਪ੍ਰੋਬਲਮ ਹੋ ਗਈ, ਮਤਲਬ ਸਿਰ ਤੋਂ ਲੈ ਕੇ ਪੈਰ ਤੱਕ ਦਾ ਇਹਦਾ ਇਲਾਜ ਹੈ ਜੀ ਇਸ ਕੈਪਸੂਲ ਦੇ ਨਾਲ ਕਰ ਚੁੱਕੇ ਨੇ ਉਹ।
ਹਾਂਜੀ, ਇਸ ਕੈਪਸੂਲ। ਜੀ। ਅੱਛਾ, ਤੇ ਫਿਰ ਭਜਨ ਜੀ ਹੁਣ ਸਾਨੂੰ ਆਖਿਰ ਦੇ ਵਿੱਚ ਇਹ ਤਾਂ ਦੱਸ ਦਿਓ ਵੀ ਇਹ ਕਿਸ ਚੀਜ਼ ਦਾ ਤੁਸੀਂ ਪਾਣੀ ਨੁਸਖਾ ਬਣਾਇਆ ਹੋਇਆ? ਤੁਸੀਂ ਕਹਿ ਰਹੇ ਵੀ ਇਹ ਪਾਣੀ ਨਹੀਂ ਹੈ, ਅੰਮ੍ਰਿਤ ਹੈ।
ਇਹਦੇ ਵਿੱਚ ਨੁਸਖਾ ਉਹ ਦੋ, ਇੱਕ ਡ੍ਰੌਪ, ਇੱਕ ਬੂੰਦ ਇੱਧਰ ਤੇ ਇੱਕ ਬੂੰਦ ਆਪਾਂ ਇੱਧਰ ਪਾਉਣੀ ਆ।
ਠੀਕ ਹੈ।
ਜਦੋਂ ਆਪਾਂ ਲੇਟ ਜਾਣਾ, ਸੌਂ ਜਾਣਾ, ਸੁਬਾਹ ਉੱਠਣਾ, ਸੁਬਾਹ ਉੱਠਦਿਆਂ ਸਾਰ ਤੁਹਾਡਾ ਮਾਈਂਡ ਰਿਲੈਕਸ ਹੋਊਗਾ। ਜਿਹੜੇ ਸੱਤ ਹਜ਼ਾਰ ਕਰੋੜ ਪਲੱਸ ਦੀ ਗੱਲ ਕੀਤੀ ਆਪਾਂ, ਉਹ ਤੁਹਾਡੇ ਐਕਟਿਵ ਹੋਣਗੇ। ਤੁਹਾਡਾ ਸਿਰ ਦਰਦ ਹੋ ਰਿਹਾ, ਉਹ ਵੀ ਠੀਕ ਹੋ ਜਾਊਗਾ। ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ, ਸਰਵਾਈਕਲ ਦੀ ਸਮੱਸਿਆ, ਤੁਹਾਡਾ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੋ ਰਹੀ ਆ, ਉਹ ਵੀ ਨਾਲ ਠੀਕ ਹੋਣੀ ਸ਼ੁਰੂ ਹੋ ਜਾਣੀ। ਹੋਰ ਜਿਵੇਂ ਗੱਲ ਕਰੀਏ, ਜਿਵੇਂ ਬੁਖਾਰ ਵੀ ਠੀਕ ਹੋਵੇਗਾ ਜੀ ਇਹਦੇ ਨਾਲ, ਠੀਕ ਹੈ।
ਅੱਛਾ
ਬੀ ਪੀ ਹੋ ਗਿਆ, ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ, ਠੀਕ ਹੈ।
ਜੀ,
ਜੇ ਕਿਡਨੀ ਦੇ ਵਿੱਚ ਪੱਥਰੀ ਕਰਕੇ ਪੇਨ ਹੋ ਰਹੀ ਆ, ਉਹ ਵੀ ਨਾਲ ਠੀਕ ਹੁੰਦਾ ਜੀ, ਉਹਦੇ ਨਾਲ ਰਿਲੀਫ ਮਿਲਦਾ ਜੀ, ਕਾਫੀ ਰਿਲੀਫ ਮਿਲਦਾ ਜੀ।
ਰਿਲੀਫ ਮਿਲੂਗਾ।
ਇਹ ਨਹੀਂ ਕਹਿੰਦੇ ਆਪਾਂ ਵੀ ਥੋੜ੍ਹਾ ਰਿਲੀਫ ਮਿਲਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਮੇਰੇ ਹੱਥ ਦੇ ਵਿੱਚ ਜੋ ਇਹ ਤੁਹਾਨੂੰ ਚੀਜ਼ ਨਜ਼ਰ ਆ ਰਹੀ ਹੈ, ਗਲਾਸ ਦੇ ਵਿੱਚ ਪਾਣੀ ਨਜ਼ਰ ਆ ਰਿਹਾ ਹੈ, ਪਰ ਦੇਖਣ ਨੂੰ ਇਹ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੋਣਾ ਹੈ, ਦੇਖਣ ਨੂੰ ਤੁਹਾਨੂੰ ਇਹ ਖੋਪੇ ਦਾ ਪਾਣੀ ਨਜ਼ਰ ਆ ਰਿਹਾ ਹੋਣਾ, ਦੇਖਣ ਨੂੰ ਤੁਹਾਨੂੰ ਇਹ ਨਾਰੀਅਲ ਪਾਣੀ ਲੱਗ ਰਿਹਾ ਹੋਣਾ ਹੈ ਜਾਂ ਕਿਸੇ ਲੀਚੀ ਦੇ ਜੂਸ ਵਰਗਾ ਇਹ ਨਜ਼ਰ ਆ ਰਿਹਾ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਹ ਪਾਣੀ ਰੂਪੀ ਅਸੀਂ ਕਹਿ ਲਈਏ ਨੁਸਖਾ ਫਾਰਮੂਲਾ ਅਜਿਹਾ ਹੈ ਜੋ ਵੱਡੀਆਂ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਡੇ ਸਰੀਰ ਦੇ ਵਿੱਚੋਂ ਖਤਮ ਕਰ ਸਕਦਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਧਰਮਕੋਟ ਵਾਲੇ ਡਾਕਟਰ ਡਾਕਟਰ ਭਜਨ ਸਿੰਘ, ਜਿਨ੍ਹਾਂ ਦੀ ਪਿਛਲੀ ਵੀਡੀਓ ਕਾਫੀ ਜ਼ਿਆਦਾ ਮਕਬੂਲ ਹੋਈ ਹੈ। ਨੱਕ ਦੇ ਵਿੱਚ ਨੁਸਖਾ ਫਾਰਮੂਲਾ ਪਾ ਕੇ ਉਹ ਸੈਂਕੜੇ ਬਿਮਾਰੀਆਂ ਦਾ ਇਲਾਜ ਕਰਨ ਦਾ ਦਾਅਵਾ ਜਿਹੜਾ ਉਹਨਾਂ ਨੇ ਪਿਛਲੀ ਵੀਡੀਓ ਦੇ ਵਿੱਚ ਕੀਤਾ ਹੈ। ਜਦੋਂ ਅਸੀਂ ਉਹ ਨੁਸਖੇ ਵਾਲੀ ਵੀਡੀਓ ਲੋਕਾਂ ਨੂੰ ਵਿਖਾਈ ਤਾਂ ਲੋਕਾਂ ਦੇ ਸਾਨੂੰ ਬਹੁਤ ਜ਼ਿਆਦਾ ਸਵਾਲ ਆਏ ਨੇ। ਅੱਜ ਉਹੀ ਸਵਾਲ ਅਸੀਂ ਲੈ ਕੇ ਇੱਕ ਵਾਰ ਮੁੜ ਤੋਂ ਹਾਜ਼ਰ ਹੋਏ ਹਾਂ ਡਾਕਟਰ ਭਜਨ ਜੀ ਹੋਰਾਂ ਕੋਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਰੂਕੀ ਸਾਹਿਬ, ਜਿਨ੍ਹਾਂ ਨੇ ਮੁੜ ਫੇਰ ਲੋਕਾਂ ਦੀ ਸੇਵਾ ਵਾਸਤੇ ਸਾਨੂੰ ਆਪਣੇ ਚੈਨਲ ਤੇ ਲੈ ਕੇ ਆਂਦਾ ਜੀ।
ਅੱਛਾ ਡਾਕਟਰ ਸਾਹਿਬ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਨੱਕ 'ਚ ਪਾਉਣ ਵਾਲਾ ਅੰਮ੍ਰਿਤ ਨੁਸਖਾ ਦੱਸਿਆ ਸੀ ਕਿ ਕਿਵੇਂ ਨੱਕ 'ਚ ਨੁਸਖਾ ਫਾਰਮੂਲਾ ਪਾਉਣ ਤੋਂ ਬਾਅਦ ਸੈਂਕੜੇ ਬਿਮਾਰੀਆਂ ਦੂਰ ਹੁੰਦੀਆਂ ਨੇ। ਅੱਜ ਇਹ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਸਾਡੇ ਵਾਸਤੇ ਲੈ ਕੇ ਆਏ ਹੋ? ਤੁਸੀਂ ਕਹਿ ਰਹੇ ਹੋ ਵੀ ਇਹ ਆਮ ਪਾਣੀ ਨਹੀਂ ਹੈਗਾ, ਇਹ ਪਾਣੀਆਂ ਦਾ ਪਿਓ ਹੈ।
ਹਾਂਜੀ ਹਾਂਜੀ ਸਰ, ਇਹ ਬਿਲਕੁਲ ਵਾਕਈ ਤੁਹਾਡੀ ਗੱਲ ਸਹੀ ਆ ਵੀ ਪਾਣੀਆਂ ਦਾ ਵਾਕਈ ਪਾਣੀਆਂ ਦਾ ਪਿਓ ਆ ਇਹ। ਇਹਨੂੰ ਆਪਾਂ ਵੈਸੇ ਦੇਖਣ ਨੂੰ ਤਾਂ ਜਿਵੇਂ ਤੁਸੀਂ ਗੱਲ ਕਰਦੇ ਸੀ ਲੀਚੀ ਦਾ ਪਾਣੀ ਲੱਗਦਾ ਜਾਂ ਖੋਪੇ ਦਾ ਪਾਣੀ ਲੱਗਦਾ ਜਾਂ ਮਤਲਬ ਹੋਰ ਵੀ ਕਿਸੇ ਦਾ ਪਾਣੀ, ਦੇਖਣ ਨੂੰ ਸਮਝ 'ਚ ਲੱਗਦਾ ਵੀ ਕਿਸੇ ਹੋਰ ਕੋਈ ਚੀਜ਼ ਦਾ ਪਾਣੀ ਆ, ਪਰ ਜਿਹੜੀ ਅਸਲ ਦੇ ਵਿੱਚ ਆਪਣੇ ਸਰੀਰ ਦੇ ਵਿੱਚ ਜਿੱਦਾਂ ਜਿੱਦਾਂ ਇਹ ਪਾਣੀ ਐਂਟਰ ਕਰਦਾ, ਦੇਖਣ ਨੂੰ ਤਾਂ ਪਾਣੀ ਲੱਗਦਾ, ਪਰ ਜਿੱਦਾਂ ਜਿੱਦਾਂ ਆਪਣੇ ਸਰੀਰ ਦੇ ਵਿੱਚ ਇਹ ਪਾਣੀ ਐਂਟਰ ਕਰਦਾ, ਉੱਦਾਂ ਉੱਦਾਂ ਆਪਣਾ ਸਰੀਰ ਰੋਗਾਂ ਨੂੰ ਦੂਰ ਕਰਦਾ ਜਾਂਦਾ ਸਰ।
ਹੂੰ ਜੀ, ਕੀ ਬਾਤ ਹੈ, ਕੀ
ਜਿਵੇਂ ਜਿਵੇਂ ਐਂਟਰ ਕਰੂਗਾ, ਉਵੇਂ ਉਵੇਂ ਤੁਹਾਡੇ ਲਿਵਰ ਨੂੰ ਪਤਾ ਚੱਲਦਾ ਜਾਊਗਾ ਵੀ ਮੇਰਾ ਅੰਦਰ ਕੋਈ ਪਾਣੀ ਆਇਆ, ਮੇਰੇ ਸਰੀਰ ਦੇ ਵਿੱਚ ਕੁਛ ਐਂਟਰੀ ਹੋਈ ਆ।
ਅੱਛਾ ਅੱਛਾ
ਸਰ ਦਸ ਤੋਂ ਪੰਦਰਾਂ ਮਿੰਟਾਂ ਬਾਅਦ ਜਾਂ ਅੱਧੇ ਘੰਟੇ ਬਾਅਦ ਦੇ ਵਿੱਚ ਵਿੱਚ ਤੁਹਾਨੂੰ ਇੱਕ ਵਾਸ਼ਰੂਮ ਆਊਗਾ।
ਹੂੰ
ਜਦੋਂ ਵਾਸ਼ਰੂਮ ਆਇਆ, ਤੁਹਾਡੇ ਪ੍ਰੋਪਰ ਬੋਡੀ ਦੀ ਸਫਾਈ ਹੋ ਗਈ, ਅੰਦਰੋਂ ਪ੍ਰੋਪਰ ਕਿਡਨੀਆਂ ਦੀ, ਲਿਵਰ ਦੀ ਪ੍ਰੋਪਰ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਜਿਹੜਾ ਗਲਾਸ ਪਾਣੀ ਦੇ ਵਿੱਚੋਂ, ਇਹ ਪੂਰਾ ਗਲਾਸ ਹੈ, ਇੱਕ ਦੋ ਚਮਚੇ ਜਿਹੜਾ ਇੰਨੀ ਜ਼ਿਆਦਾ ਤਾਕਤ ਰੱਖਦਾ ਹੈ ਜੀ? ਓਕੇ।
ਨਹੀਂ ਤਾਂ ਸਵੇਰ ਖਾਲੀ ਪੇਟ ਸਿਰਫ ਦੋ ਚਮਚ ਲੈਣ ਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਹੋਣਾ ਸ਼ੁਰੂ ਹੋ ਜਾਊਗਾ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇਹ ਪਾਣੀ ਹੈ ਇੱਕੋ ਹੀ ਝਟਕੇ ਸਾਰਾ ਗੰਦਮੰਦ ਬਾਹਰ ਕੱਢੂਗਾ ਜਾਂ ਹੌਲੀ ਹੌਲੀ ਕੱਢੂਗਾ ਜੀ ਇਹ?
ਇੱਕੋ ਹੀ ਝਟਕੇ ਦੇ ਵਿੱਚ ਜਿੱਦਾਂ ਆਪਾਂ ਸਵੇਰ ਖਾਲੀ ਪੇਟ ਦੋ ਚਮਚ ਲੈਂਦੇ ਆ ਜਾਂ ਤਿੰਨ ਚਮਚ ਲੈਂਦੇ ਆ, ਤਾਂ ਸਰ ਹੌਲੀ ਹੌਲੀ ਆਪਣੇ ਸਰੀਰ ਨੂੰ ਸਫਾਈ ਕਰਨ ਦਾ ਡੇਲੀ ਲਵਾਂਗੇ, ਆਪਣੇ ਸਰੀਰ ਦੀ ਹੌਲੀ ਹੌਲੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਆ।
ਜੀ ਜੀ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ ਜੀ, ਅੱਜ ਕੱਲ੍ਹ ਜਿਹੜੇ ਲੋਕ ਨੇ ਨਾ ਜੋੜਾਂ ਦੇ ਦਰਦਾਂ ਤੋਂ ਬੜੇ ਜ਼ਿਆਦਾ ਪਰੇਸ਼ਾਨ ਨੇ। ਕੋਈ ਕਹੀ ਜਾਂਦਾ ਮੇਰੇ ਪਿੱਠ 'ਚ ਦਰਦ ਹੁੰਦਾ, ਕੋਈ ਕਹੀ ਜਾਂਦਾ ਸਾਡੇ ਗੋਡੇ ਨਹੀਂ ਚੱਲਦੇ, ਕੋਈ ਕਹੀ ਜਾਂਦਾ ਮੇਰੇ ਮੋਢੇ ਨਹੀਂ ਕੰਮ ਕਰਦੇ, ਕੋਈ ਕਹੀ ਜਾ ਰਿਹਾ ਕਿ ਜੀ ਸਾਡੀਆਂ ਪਿੰਨਣੀਆਂ 'ਚ ਦਰਦ ਹੋਈ ਜਾਂਦਾ, ਕੋਈ ਕਹੀ ਜਾ ਰਿਹਾ ਕਿ ਸਾਡੇ ਜਿਹੜੇ ਪੈਰਾਂ ਹੇਠਾਂ ਤਲੀਆਂ ਨੇ ਉਹਦੇ 'ਚ ਦਰਦ ਨਹੀਂ ਜਾਂਦਾ, ਕੋਈ ਕਹੀ ਜਾਂਦਾ ਸਾਡੇ ਪੈਰਾਂ 'ਚੋਂ ਸੇਕਾ ਨਿਕਲ ਹੀ ਜਾਂਦਾ। ਉਹਦਾ ਹੱਲ ਹੈ?
ਹਾਂਜੀ, ਉਹਦਾ ਵੀ ਹੱਲ ਹੈ। ਸਟਾਰਟਿੰਗ ਦੇ ਵਿੱਚ ਸ਼ੁਰੂਆਤ ਆਪਣੀ ਲਿਵਰ ਤੋਂ ਹੁੰਦੀ ਹੈ ਜੀ। ਜੇ ਆਪਣਾ ਲਿਵਰ ਤੰਦਰੁਸਤ ਹੈ, ਕਿਉਂ ਨਹੀਂ, ਸਭ ਤੋਂ ਪਹਿਲਾ ਕੰਮ ਹੈ ਇਹਦਾ ਲਿਵਰ ਨੂੰ ਤੰਦਰੁਸਤ ਕਰਨਾ। ਜਦੋਂ ਲਿਵਰ ਤੰਦਰੁਸਤ ਹੋ ਗਿਆ, ਉਸ ਤੋਂ ਬਾਅਦ ਆਪਣੇ ਜੋੜਾਂ ਦੇ ਦਰਦ ਵੀ ਠੀਕ ਹੋ ਜਾਣੇ ਆ, ਯੂਰਿਕ ਐਸਿਡ ਦੀ ਪ੍ਰੋਬਲਮ ਵੀ ਠੀਕ ਹੋਣੀ ਸ਼ੁਰੂ ਹੋ ਜਾਣੀ ਆ, ਆਪਣਾ ਬੀਪੀ ਵੀ ਠੀਕ ਹੋਣਾ ਸ਼ੁਰੂ ਹੋ ਜਾਣਾ, ਸ਼ੂਗਰ ਵੀ ਠੀਕ ਹੋਣੀ ਸ਼ੁਰੂ ਹੋ ਜਾਣੀ ਆ। ਮਤਲਬ ਇਸ ਪਾਣੀ ਦਾ ਦੋ ਸੌ ਤੋਂ ਵੱਧ ਬਿਮਾਰੀਆਂ ਤੇ ਕਾਟ ਕਰਦਾ ਜੀ। ਆਪਣੇ ਸਰੀਰ ਦੇ ਵਿੱਚ ਜਾਊਗਾ, ਦੋ ਸੌ ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਦਾ ਏ, ਠੀਕ ਹੋਣ ਦਾ ਦਾਅਵਾ ਕਰਦਾ ਏ।
ਕਿਆ ਬਾਤ। ਹੂੰ
ਜਦੋਂ ਆਪਣੇ ਸਰੀਰ ਦੇ ਵਿੱਚ ਐਂਟਰੀ ਹੁੰਦੀ ਆ, ਸਭ ਤੋਂ ਪਹਿਲਾਂ ਲਿਵਰ ਨੂੰ ਠੀਕ ਕਰਦਾ ਜੀ।
ਓਕੇ।
ਜਦੋਂ ਲਿਵਰ ਤੰਦਰੁਸਤ ਹੋ ਗਿਆ, ਠੀਕ ਆ, ਉਸ ਤੋਂ ਬਾਅਦ ਦੂਸਰੀਆਂ ਬਿਮਾਰੀਆਂ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਜੀ ਜੀ। ਅੱਛਾ, ਤੁਸੀਂ ਜੋੜਾਂ ਦੇ ਦਰਦਾਂ ਦਾ ਕਾਰਨ ਕੀ ਮੰਨਦੇ ਹੋ? ਅੱਜ ਕੱਲ੍ਹ ਜਿਹੜੇ ਇੰਨੇ ਜੋੜਾਂ ਦੇ ਦਰਦ ਨੇ, ਹਰ ਦੂਜੇ ਤੀਜੇ ਘਰ, ਹਰ ਚੌਥੇ ਪੰਜਵੇਂ ਘਰ ਦੇ ਵਿੱਚ ਇਹ ਪ੍ਰੋਬਲਮ ਹੈ ਕਿ ਕੋਈ ਨਾ ਕੋਈ ਸਾਡੀ ਮਾਂ, ਕੋਈ ਨਾ ਕੋਈ ਸਾਡੀ ਭੈਣ, ਕੋਈ ਨਾ ਕੋਈ ਸਾਡਾ ਭਰਾ, ਕੋਈ ਨਾ ਕੋਈ ਸਾਡੀ ਵਡੇਰੇ ਉਮਰ ਦੇ ਲੋਕ, ਉਹ ਪ੍ਰੋਬਲਮ ਜੋੜਾਂ ਦੇ ਦਰਦਾਂ ਤੋਂ ਪਰੇਸ਼ਾਨ ਨੇ। ਕਾਰਨ ਕੀ ਮੰਨਦੇ ਹੋ ਤੁਹਾਡੇ ਮੁਤਾਬਕ?
ਮੇਰੇ ਮੁਤਾਬਕ ਤਾਂ ਸਭ ਤੋਂ ਜ਼ਿਆਦਾ ਵੱਡਾ ਕਾਰਨ ਹੈ ਜਿਹੜਾ ਆਪਾਂ ਫਾਸਟ ਫੂਡ ਯੂਜ਼ ਕਰਦੇ ਹਾਂ।
ਓਕੇ।
ਬਹੁਤ ਵੱਡਾ ਕਾਰਨ ਹੈ ਜਿਹੜਾ ਫਾਸਟ ਫੂਡ ਯੂਜ਼ ਕਰਦੇ ਹਾਂ। ਦੂਸਰਾ ਕਾਰਨ ਇਹ ਆ ਵੀ ਆਪਾਂ ਵਿਹਲੇ ਰਹਿੰਦੇ ਹਾਂ, ਕੋਈ ਕੰਮ ਹੀ ਨਹੀਂ ਕਰਦੇ।
ਅੱਛਾ, ਇਹ ਵੀ ਕਾਰਨ ਹੈ ਜੀ?
ਹਾਂਜੀ, ਪਹਿਲਾਂ
ਮਤਲਬ ਜੋੜਾਂ ਦੇ ਦਰਦ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜੋੜਾਂ ਦੇ ਦਰਦ ਹੋਣ ਦਾ ਬਹੁਤ ਵੱਡਾ ਕਾਰਨ ਸਾਡੇ ਘਰਾਂ ਦੇ ਵਿੱਚ ਜੋ ਵਿਹਲਾਪਣ ਆ ਗਿਆ, ਉਹ ਚਾਹੇ ਖੇਤਾਂ ਦੇ ਵਿੱਚ ਪ੍ਰਵਾਸੀਆਂ ਤੋਂ ਕੰਮ ਕਰਾਉਣ ਦਾ ਮਾਮਲਾ ਹੋਵੇ ਜਾਂ ਘਰਾਂ ਦੇ ਵਿੱਚ ਅਸੀਂ ਮੇਡ ਲਿਆਉਣ ਦਾ ਮਾਮਲਾ ਹੋਵੇ, ਤੁਸੀਂ ਇਹ ਗੱਲ ਕਹਿ ਰਹੇ ਹੋ?
ਹਾਂਜੀ, ਮੈਂ ਇਹੀ ਗੱਲ ਕਹਿ ਰਿਹਾ। ਮੈਂ ਤੁਹਾਨੂੰ ਦੱਸਦਾ ਪਿਆ ਵੀ ਪਿਛਲੇ ਜ਼ਮਾਨੇ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਟਾਈਮ ਦੀ ਗੱਲ ਕਰੀਏ, ਜਿਵੇਂ ਆਪਾਂ ਪਾਣੀ ਨੂੰ ਕਹਿ ਰਹੇ ਨਾ ਦਾਦਾ ਜੀ ਵੀ ਇਹ ਪਿਓ ਦਾ ਪਿਓ ਆ, ਉਵੇਂ ਆਪਣੇ ਪਿਓ ਦੇ ਪਿਓ ਤੋਂ ਪੁੱਛ ਕੇ ਵੇਖੋ ਤੁਸੀਂ, ਉਸ ਸਮੇਂ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਆਪਣੇ ਸਰੀਰ ਦੇ ਵਿੱਚੋਂ ਪ੍ਰੋਪਰ ਤਰੀਕੇ ਦੇ ਨਾਲ ਪਸੀਨਾ ਬਾਹਰ ਆਉਂਦਾ ਸੀ, ਜਿਹਨੂੰ ਮੁੜਕਾ ਬੋਲ ਦਿੰਦੇ ਆ, ਮੁੜਕਾ ਆਉਂਦਾ ਸੀ ਸਰੀਰ ਨੂੰ।
ਠੀਕ ਹੈ ਜੀ ਜੀ। ਹੂੰ
ਜਦੋਂ ਸਰੀਰ ਨੂੰ ਮੁੜਕਾ ਆਊਗਾ, ਪਸੀਨਾ ਆਊਗਾ, ਤਾਂ ਕੰਮ ਕਰਾਂਗੇ, ਐਕਸਰਸਾਈਜ਼ ਹੋਊਗੀ, ਹਰ ਇੱਕ ਜੋੜ ਚੱਲੂਗਾ, ਹਰ ਇੱਕ ਅੰਦਰੋਂ ਲਿਵਰ ਦੀ ਸਫਾਈ ਹੋਊਗੀ। ਆਪਣੇ ਜੇ ਬੁਖਾਰ ਹੋ ਜਾਂਦਾ ਉਹ ਵੀ ਠੀਕ ਹੋ ਜਾਂਦਾ ਸੀ।
ਅੱਛਾ।
ਕਿਉਂ? ਪਸੀਨਾ ਆ ਰਿਹਾ ਸੀ ਤੇ ਆਟੋਮੈਟਿਕ ਠੀਕ ਹੋਊਗਾ ਹੀ ਹੋਊਗਾ।
ਹੂੰ ਜੀ ਜੀ
ਤੇ ਜਦੋਂ ਆਪਾਂ ਵਿਹਲੇਪਨ 'ਚ ਜਾਵਾਂਗੇ, ਏਸੀਆਂ ਦੇ ਵਿੱਚ ਬੈਠਾਂਗੇ, ਤਾਂ ਪ੍ਰੋਬਲਮ ਆਊਗੀ ਆਊਗੀ। ਜਦੋਂ ਆਪਾਂ ਖਾਣਾ ਖਾਂਦੇ ਆ ਸਰ, ਜਦੋਂ ਆਪਾਂ ਖਾਣਾ ਖਾਂਦੇ ਆ, ਆਪਣੇ ਅੰਦਰ ਜਠ ਨਗਰੀ ਪੈਦਾ ਹੁੰਦੀ ਆ, ਠੀਕ ਆ।
ਜੀ। ਠੀਕ ਹੈ।
ਸਭ ਤੋਂ ਜ਼ਿਆਦਾ ਕੰਮ ਕਦੋਂ ਕਰਦੀ ਆ? ਜਦੋਂ ਆਪਾਂ ਖਾਣਾ ਖਾ ਰਹੇ ਆ, ਪਾਣੀ ਪੀ ਲਿਆ, ਉਦੋਂ ਬੁੱਝ ਜਾਂਦੀ ਆ।
ਉਸ ਤੋਂ ਬਾਅਦ ਆਪਾਂ ਸਰੀਰ ਤੋਂ ਕੋਈ ਕੰਮ ਨਹੀਂ ਲੈਂਦੇਗੇ, ਜਠਰ ਨਗਰੀ ਫੇਰ ਵੀ ਬੰਦ ਪਈ ਆ। ਜੇ ਆਪਾਂ ਮੰਨ ਕੇ ਚੱਲੋ ਭੁੱਲ ਭੁਲੇਖੇ ਦੇ ਨਾਲ ਆਪਾਂ ਪਾਣੀ ਵੀ ਪੀ ਲਿਆ, ਪਰ ਉਸ ਤੋਂ ਬਾਅਦ ਆਪਾਂ ਖੇਤਾਂ ਦੇ ਵਿੱਚ ਕੰਮ ਕਰਨ ਜਾਏ ਆ, ਧੁੱਪ ਦੇ ਵਿੱਚ ਕੰਮ ਕਰ ਰਹੇ ਆ, ਫੇਰ ਵੀ ਆਪਣਾ ਪ੍ਰੋਪਰ ਤਰੀਕੇ ਨਾਲ ਖਾਣਾ ਪਚ ਜੂਗਾ।
ਜੀ ਜੀ।
ਪਰ ਨਹੀਂ, ਅੱਜ ਨਹੀਂ ਹੋ ਰਿਹਾ ਇਹ।
ਤੇ ਫਿਰ ਜਿਹੜਾ ਅਣਪਚਿਆ ਖਾਣਾ ਹੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਫਿਰ ਉਹੀ ਜੋੜਾਂ ਦੇ ਵਿੱਚ ਜਾ ਕੇ ਜਮ੍ਹਾਂ ਹੋ ਜਾਂਦਾ ਤੇ ਦਰਦ ਬਣ ਜਾਂਦਾ, ਯੂਰਿਕ ਐਸਿਡ ਬਣ ਜਾਂਦਾ।
ਉਹੀ ਆਪਣੇ ਸਰੀਰ ਦੇ ਵਿੱਚ ਫਿਰ ਜਦੋਂ ਆਪਣਾ ਪ੍ਰੋਪਰ ਤਰੀਕੇ ਨਾਲ ਖਾਣਾ ਪਚੂਗਾ ਹੀ ਨਹੀਂ, ਤਾਂ ਸਰ ਫਿਰ ਕੌਨਸਟੀਪੇਸ਼ਨ ਦੀ ਸਮੱਸਿਆ, ਕਬਜ਼ ਦੀ ਸਮੱਸਿਆ ਆਊਗੀ ਆਊਗੀ। ਜਦੋਂ ਕਬਜ਼ ਦੀ ਸਮੱਸਿਆ ਆ ਗਈ ਤਾਂ ਫਿਰ ਉਹ ਗੈਸਾਂ ਬਣਨੀਆਂ ਸ਼ੁਰੂ ਹੋ ਜਾਣੀਆਂ। ਜਦੋਂ ਗੈਸਾਂ ਬਣਨਗੀਆਂ, ਉਹ ਆਪਣੇ ਬਲੱਡ 'ਚ ਰਲਣਗੀਆਂ, ਬਲੱਡ 'ਚ ਰਲਣਗੀਆਂ ਤੇ ਯੂਰਿਕ ਐਸਿਡ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਬੀ ਪੀ ਹਾਈ ਹੋ ਗਿਆ, ਬੀ ਪੀ ਲੋ ਹੋ ਗਿਆ, ਇਹ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਸਰ। ਜਦੋਂ ਇਹ ਸ਼ੁਰੂ ਹੋ ਗਈਆਂ ਤਾਂ ਉਸ ਤੋਂ ਬਾਅਦ ਫਿਰ ਆਪਾਂ ਰੂਟੀਨ ਦੇ ਵਿੱਚ ਦਵਾਈਆਂ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ। ਜਦੋਂ ਰੂਟੀਨ ਦੇ ਵਿੱਚ ਦਵਾਈਆਂ ਲਵਾਂਗੇ ਤਾਂ ਫਿਰ ਉਹਦਾ ਸਾਈਡ ਇਫੈਕਟ ਵੀ ਆਪਣੇ ਲੀਵਰ 'ਤੇ ਜਾਂਦਾ ਜੀ।
ਦਵਾਈਆਂ ਦਾ ਸਾਈਡ ਇਫੈਕਟ?
ਦਵਾਈਆਂ ਦਾ ਸਾਈਡ।
ਦਵਾਈਆਂ ਤਾਂ ਠੀਕ ਕਰਦੀਆਂ ਨੇ ਜੀ। ਅਸੀਂ ਅਗਰ ਸਾਨੂੰ ਮੰਨ ਲਓ ਪੇਨ ਹੋ ਰਿਹਾ, ਕਿਸੇ ਸਿਰ ਦੇ ਵਿੱਚ ਪੇਨ ਹੋ ਰਿਹਾ, ਜੋੜਾਂ ਦੇ ਦਰਦਾਂ ਦੇ ਵਿੱਚ ਪੇਨ ਹੋ, ਅਸੀਂ ਕਹਿੰਦੇ ਜੋੜਾਂ ਦੇ ਦਰਦ ਹੋ ਰਹੇ ਨੇ, ਅਸੀਂ ਚੱਕਦੇ ਹਾਂ ਪੇਨ ਕਿਲਰ ਲੈਂਦੇ ਹਾਂ, ਦਰਦ ਤਾਂ ਹਟ ਜਾਂਦਾ ਜੀ। ਤੁਸੀਂ ਕਹਿ ਰਹੇ ਹੋ ਵੀ ਸਾਈਡ ਇਫੈਕਟ, ਸਾਈਡ ਇਫੈਕਟ ਕਿਵੇਂ ਹੋਏ ਜੀ?
ਪਹਿਲਾਂ ਸਮਿਆਂ ਦੇ ਵਿੱਚ ਕੋਈ ਦ- ਗੋਲੀ ਦਵਾਈ ਖਾਂਦਾ ਸੀਗਾ ਜੀ? ਪਹਿਲਾਂ ਸਮਿਆਂ ਦੇ ਵਿੱਚ ਆਪਣਾ ਬਜ਼ੁਰਗ ਕੋਈ ਗੋਲੀ ਦਵਾਈ ਖਾਂਦਾ ਸੀ?
ਨਹੀਂ ਖਾਂਦੇ ਸੀ।
ਘਰ ਦੇ ਨੁਸਖਿਆਂ ਤੋਂ ਠੀਕ ਕਰ ਲੈਂਦੇ ਸਾਰਾ ਕੁਝ ਜੀ। ਮੈਂ ਬੁਖਾਰ ਦੀ ਗੱਲ ਕੀਤੀ ਸੀ, ਬੁਖਾਰ ਖੇਤਾਂ ਦੇ ਵਿੱਚ ਚਲੇ ਜਾਂਦੇ ਸੀ, ਵਾਹੀ ਹੋਈ ਪੈਲੀ ਦੇ ਵਿੱਚ ਲੇਟ ਜਾਂਦੇ ਤੇ ਠੀਕ ਹੋ ਜਾਂਦਾ ਸੀ। ਕਿਉਂ? ਆਪਣੇ ਸਰੀਰ ਇੱਕ ਆਇਰਨ ਆ ਤੇ ਧਰਤੀ ਜਿਹੜੀ ਚੁੰਬਕੀ ਸ਼ਕਤੀ ਉਹ ਆਪਸ ਦੇ ਵਿੱਚ ਅਟੈਚ ਹੁੰਦੀ ਸੀ, ਉਹ ਠੀਕ ਹੋ ਜਾਂਦਾ ਸੀ। ਅੱਜ ਆਪਾਂ ਨੂੰ ਗੋਲੀਆਂ ਦਵਾਈਆਂ ਖਾਣੀਆਂ ਪੈਂਦੀਆਂ। ਉਸ ਗੋਲੀਆਂ ਦਵਾਈਆਂ ਦੇ ਨਾਲ, ਸਾਈਡ ਇਫੈਕਟ ਦੇ ਨਾਲ ਜੇ ਆਪਾਂ ਸਰ ਲਗਾਤਾਰ ਦਵਾਈਆਂ ਖਾਵਾਂਗੇ, ਜਦੋਂ ਆਪਣੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਉਦੋਂ ਤਾਂ ਆਪਾਂ ਦਵਾਈਆਂ ਖਾਣੀਆਂ ਚਾਹੀਦੀਆਂ। ਜਦੋਂ ਆਪਣੇ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਆ ਰਹੀ ਆ, ਉਦੋਂ ਆਪਾਂ ਨੂੰ ਕੋਈ ਵੀ ਦਵਾਈ ਦੀ ਜ਼ਰੂਰਤ ਨਹੀਂ ਗੀ ਆਪਣਾ।
ਸਟਾਰਟਿੰਗ ਸਟਾਰਟਿੰਗ 'ਚ ਵੀ ਲਗਾਤਾਰ ਤੁਹਾਨੂੰ ਬੁਖਾਰ ਹੋ ਰਿਹਾ ਹਰ ਦੂਜੇ ਤੀਜੇ ਦਿਨ, ਲਗਾਤਾਰ ਤੁਹਾਡੇ ਜੋੜਾਂ 'ਚ ਦਰਦ ਹੋ ਰਿਹਾ ਹਰ ਦੂਜੇ ਤੀਜੇ ਦਿਨ ਜ਼ਿਆਦਾ ਹੋ ਰਿਹਾ, ਤਾਂ ਉਹਨਾਂ ਹਾਲਾਤਾਂ 'ਚ ਸਾਨੂੰ ਵੱਡੇ ਵੱਡੇ ਹਸਪਤਾਲਾਂ 'ਚ ਜਾਂ ਐਲੋਪੈਥੀ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ, ਤੁਸੀਂ ਇਹ ਗੱਲ ਕਹਿ ਰਹੇ ਹੋ?
ਹਾਂਜੀ ਹਾਂਜੀ, ਨਹੀਂ ਜਾਣਾ ਚਾਹੀਦਾ ਐਲੋਪੈਥੀ ਵਾਲੇ ਹਸਪਤਾਲਾਂ 'ਚ। ਉਹ ਤਾਂ ਐਮਰਜੈਂਸੀ ਹਾਲਾਤ ਹੈ ਜੀ। ਜਦੋਂ ਆਪਾਂ ਜਾਵਾਂਗੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਤਾਂ ਉਦੋਂ ਆਪਾਂ ਨੂੰ ਉਹ ਚੀਜ਼ ਯੂਜ ਕਰਨੀ ਪਊਗੀ। ਪਰ ਡੇਲੀ ਰੂਟੀਨ ਦੇ ਵਿੱਚ ਜੇ ਅੱਜ ਆਪਾਂ ਨੂੰ ਕੋਈ ਪ੍ਰੋਬਲਮ ਆ ਗਈ ਆ, ਸਰੀਰ ਦੇ ਵਿੱਚ ਜੋੜਾਂ ਦਾ ਦਰਦ ਅੱਜ ਹੋ ਰਿਹਾ, ਅੱਜ ਹੀ ਆਪਾਂ ਪੇਨ ਕਿਲਰ ਲੈਣੀ ਸ਼ੁਰੂ ਕਰ ਦਈਏ ਤਾਂ ਫਿਰ ਸਮੱਸਿਆ ਤਾਂ ਆਊਗੀ ਨਾ ਸਰ।
ਜੀ ਜੀ। ਚਲੋ ਅੱਛਾ, ਹੁਣ ਸਾਨੂੰ ਇਹ ਦੱਸ ਦਿਓ, ਅਸੀਂ ਇਹ ਵੀ ਪੁੱਛਾਂਗੇ ਇਹਨਾਂ ਕੋਲ ਵੀ ਜਿਹੜਾ ਇਹ ਕਿਸ ਚੀਜ਼ ਦਾ ਪਾਣੀ ਹੈ, ਅਸੀਂ ਇਹਦੇ ਨਾਲ ਵੀ ਗੱਲਬਾਤ ਕਰਾਂਗੇ, ਸਮਝਾਂਗੇ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਪਰ ਇਹ ਤੁਸੀਂ ਇਹ ਰੱਖੇ ਹੋਏ ਨੇ ਜੀ, ਇਹ ਕੀ ਚੀਜ਼ ਹੈਗੀ ਹੈ?
ਇਹ ਆਪਾਂ ਗੱਲ ਕਰਦੇ ਪਏ ਸੀ ਜੋੜਾਂ ਦੇ ਦਰਦ ਤੋਂ ਵੀ ਸਭ ਤੋਂ ਜ਼ਿਆਦਾ ਜੋੜਾਂ ਦੇ ਦਰਦ, ਡਿਸਕ ਦੀ ਪ੍ਰੋਬਲਮ, ਯੂਰਿਕ ਐਸਿਡ ਦੀ ਪ੍ਰੋਬਲਮ, ਅੱਡੀਆਂ ਦੇ ਵਿੱਚ ਦਰਦ ਹੋਣਾ, ਪੈਰਾਂ ਦੇ ਵਿੱਚ ਦਰਦ ਹੋਣਾ, ਮੋਢਿਆਂ 'ਚ ਦਰਦ ਹੋਣਾ, ਸਰਵਾਈਕਲ ਦੀ ਪ੍ਰੋਬਲਮ ਹੋ ਗਈ, ਮਤਲਬ ਸਿਰ ਤੋਂ ਲੈ ਕੇ ਪੈਰ ਤੱਕ ਦਾ ਇਹਦਾ ਇਲਾਜ ਹੈ ਜੀ ਇਸ ਕੈਪਸੂਲ ਦੇ ਨਾਲ।
ਹਾਂਜੀ, ਇਸ ਕੈਪਸੂਲ
ਇਹਦੇ ਵਿੱਚ ਇਹ ਕੋਈ ਆਮ ਕੈਪਸੂਲ ਨਹੀਂ ਆ ਵੀ ਆਮ ਆਪਾਂ ਯੂਜ਼ ਕਰ ਲਿਆ ਵੀ ਆਪਣੀ ਇਕੱਲੀ ਪੇਨ ਕਿਲਰ ਹੀ ਠੀਕ ਹੋ ਜਾਣੀ ਆ। ਇਸ ਕੈਪਸੂਲ ਦੇ ਨਾਲ ਇਕੱਲੇ ਜੋੜਾਂ ਦੇ ਦਰਦ ਵੀ ਠੀਕ ਹੋਣੇ ਆ, ਜੁਆਇੰਟ ਮਤਲਬ ਪੇਨ ਹੋ ਰਹੀ ਆ ਉਹ ਤਾਂ ਠੀਕ ਹੋਣੇ ਹੀ ਹੋਣੇ ਆ, ਅਲੱਗ ਹੋਰ ਵੀ ਪਤਾ ਨਹੀਂ ਕਿੰਨੇ ਕੁ ਰੋਗ ਨਾਲ ਠੀਕ ਹੋ ਜਾਣੇ ਆ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਕੈਪਸੂਲ ਤੁਹਾਡਾ ਬਣਾਇਆ ਹੋਇਆ ਨੁਸਖਾ ਤੁਸੀਂ ਫਾਰਮੂਲੇ ਦੇ ਵਿੱਚ ਪਾਇਆ ਹੋਇਆ, ਉਹ ਪੇਨ ਕਿਲਰ ਤੋਂ ਵੀ ਛੇਤੀ ਕੰਮ ਕਰਦਾ, ਐਡਾ ਵੱਡਾ ਦਾਅਵਾ ਜੀ?
ਹਾਂਜੀ, ਜਦੋਂ ਪੇਨ ਕਿਲਰ ਪਰ ਲੈ ਰਹੇ ਆ, ਉਸ ਪੇਨ ਕਿਲਰ ਨੇ ਤਾਂ ਆਪਣਾ ਕੋਈ ਨਾ ਕੋਈ ਸਾਈਡ ਇਫੈਕਟ ਕਰਨਾ, ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ,
ਕੋਈ ਸਾਈਡ ਇਫੈਕਟ ਨਹੀਂ?
ਕੋਈ ਸਾਈਡ ਇਫੈਕਟ ਨਹੀਂ ਆ। ਜਦੋਂ ਆਪਾਂ ਇੱਕ ਕੈਪ
ਜੇ ਕੋਈ ਬੰਦਾ ਟੈਸਟ ਕਰਾ ਲਵੇ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੈਮੀਕਲ ਨਹੀਂ, ਸਟੀਰੋਇਡ ਵਗੈਰਾ ਤਾਂ ਨਹੀਂ ਕੁਛ ਹੈ?
ਨਾ ਜੀ ਨਾ, ਜਿੱਥੋਂ ਮਰਜ਼ੀ ਲੈਬ ਟੈਸਟ ਕਰਵਾ ਸਕਦੇ ਜੀ, ਜਿੱਥੋਂ ਮਰਜ਼ੀ। ਜਦੋਂ ਆਪਾਂ ਇਹਦਾ ਕੈਪਸੂਲ ਇੱਕ ਸਵੇਰ ਖਾਣਾ ਖਾਣ ਤੋਂ ਬਾਅਦ ਲੈਂਦੇ ਆ, ਉਦੋਂ ਹੀ ਆਪਾਂ ਨੂੰ ਇੱਕ ਦੋ ਘੰਟਿਆਂ ਬਾਅਦ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ। ਅਗਰ ਡੇਲੀ ਆਪਾਂ ਯੂਜ਼ ਕਰਦੇ ਆ, ਅਗਰ ਗਠੀਏ ਦੀ ਪ੍ਰੋਬਲਮ ਹੈ, ਜੋੜਾਂ ਦੇ ਦਰਦ ਦੀ ਪ੍ਰੋਬਲਮ ਹੈ, ਤਾਂ ਸਰ ਹੌਲੀ ਹੌਲੀ ਇੱਕ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਜਾਂਦੀ ਆ।
ਅੱਛਾ
ਸਾਡੇ ਕੋਲ ਕਾਫੀ ਮਰੀਜ਼ ਨੇ ਇੱਦਾਂ ਦੇ ਜਿਹੜੇ ਉਹ ਠੀਕ ਆਪਣੇ ਆਪ ਨੂੰ ਰਿਲੀਫ 'ਚ ਲੈ ਚੁੱਕੇ ਨੇ, ਉਹ ਆਪਣੇ ਆਪ ਨੂੰ ਠੀਕ ਕਰ ਚੁੱਕੇ ਨੇ ਉਹ।
ਜੀ ਜੀ ਜੀ। ਅੱਛਾ, ਤੇ ਫਿਰ ਭਜਨ ਜੀ ਹੁਣ ਸਾਨੂੰ ਆਖਿਰ ਦੇ ਵਿੱਚ ਇਹ ਤਾਂ ਦੱਸ ਦਿਓ ਵੀ ਇਹ ਕਿਸ ਚੀਜ਼ ਦਾ ਤੁਸੀਂ ਪਾਣੀ ਨੁਸਖਾ ਬਣਾਇਆ ਹੋਇਆ। ਤੁਸੀਂ ਕਹਿ ਰਹੇ ਵੀ ਇਹ ਪਾਣੀ ਨਹੀਂ ਹੈ, ਅੰਮ੍ਰਿਤ ਹੈ। ਪਾਣੀ ਜਿਹੜਾ ਅਸੀਂ ਕਹਿ ਲਈਏ ਕਿ ਪਿਓ ਦਾ ਪਿਓ ਰੂਪੀ ਪਾਣੀ ਹੈ।
ਜਿਸ ਤਰ੍ਹਾਂ ਸਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਦੋ ਬੂੰਦਾਂ ਆਪਾਂ ਨੱਕ ਦੇ ਵਿੱਚ ਪਾ ਕੇ ਸੱਤ ਸੱਤ ਹਜ਼ਾਰ ਕਰੋੜ ਪਲੱਸ ਸੈੱਲਾਂ ਨੂੰ ਐਕਟਿਵ ਕਰਦਾ।
ਉਹ ਕਿਹੜਾ ਨੁਸਖਾ ਸੀ ਜੀ ਤੁਹਾਡਾ? ਠੀਕ ਹੈ।
ਆਪਾਂ ਨੂੰ ਉਹਦੇ ਬਾਰੇ ਚੇਤਾ ਹੋਊਗਾ, ਭੁੱਲੇ ਨਹੀਂ ਹੋਵਾਂਗੇ, ਕਿਉਂਕਿ ਦੋ ਬੂੰਦਾਂ ਆਪਾਂ ਜਦੋਂ ਆਪਾਂ ਨੱਕ 'ਚ ਪਾਉਂਦੇ ਸੀ ਤਾਂ ਠੀਕ ਹੁੰਦੀਆਂ ਸੀ। ਉਹੀ ਨੁਸਖਾ ਅੱਜ ਆਪਾਂ ਪੀਣ ਵਾਸਤੇ ਲੈ ਕੇ ਆਏ ਹਾਂ।
ਅੱਛਾ
ਉਹੀ ਪਿਆਜ਼ ਵਾਲਾ ਰਸ ਆ ਸਰ,
ਅੱਛਾ ਅੱਛਾ, ਇਹ ਪਿਆਜ਼ ਦਾ ਰਸ ਹੈ। ਹੂੰ, ਬਿਲਕੁਲ ਬਿਲਕੁਲ।
ਇਹ ਪਿਆਜ਼ ਦਾ ਰਸ ਆ। ਆਹ ਪਈ ਪਿਆਜ਼ ਦੇਖੋ ਤੁਸੀਂ, ਆਹੀ ਪਿਆਜ਼ ਆ ਸਰ, ਜਿਹਦੇ ਨਾਲ ਆਪਾਂ ਬ੍ਰੇਨ ਨੂੰ ਉੱਪਰਲੇ ਹਿੱਸੇ ਨੂੰ ਐਕਟਿਵ ਕਰ ਸਕਦੇ ਹਾਂ ਤੇ ਨੀਚੇ ਵਾਲੇ ਨੂੰ ਵੀ ਆਪਾਂ ਨਾਲ ਐਕਟਿਵ ਕਰ ਸਕਦੇ ਹਾਂ, ਉਹਨੂੰ ਵੀ ਆਪਾਂ ਠੀਕ ਹੋ ਸਕਦਾ ਸਰ।
ਅੱਛਾ ਜੀ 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 ਜੀ।
ਜੇ
ਅੱਛਾ, ਜਿਹੜਾ ਤੁਹਾਡਾ ਨੱਕ ਵਾਲਾ ਨੁਸਖਾ ਸੀ ਜੀ, ਉਹ ਜਿਹੜੇ ਸਾਡੇ ਨਾਲ ਹੁਣੇ-ਹੁਣੇ ਤਾਜ਼ਾ-ਤਾਜ਼ਾ ਜੁੜੇ ਨੇ, ਸਾਨੂੰ ਉਸ ਬਾਬਤ ਵੀ ਥੋੜ੍ਹਾ ਜਿਹਾ ਦੱਸ ਦਿਓ ਕਿ ਕਿਵੇਂ ਯੂਜ਼ ਕਰਨਾ ਹੈ, ਕੀ ਹੈ ਉਹ।
ਅਗਰ ਸਰ ਨੱਕ ਵਾਲੇ ਨੁਸਖੇ ਦੀ ਗੱਲ ਕਰੀਏ, ਇਹੀ ਰਸ ਆਪਾਂ ਨੱਕ ਦੇ ਵਿੱਚ ਰਾਤ ਦੇ ਸੌਣ ਦੇ ਸਮੇਂ, ਜਦੋਂ ਆਪਾਂ ਨੂੰ ਕੋਈ ਕੰਮ ਨਹੀਂ, ਜਦੋਂ ਆਪਾਂ ਪ੍ਰੋਪਰ ਤਰੀਕੇ ਨਾਲ ਵਿਹਲੇ ਹੋ ਗਏ ਆ, ਆਪਾਂ ਹੁਣ ਤਾਂ ਸੌਣਾ ਹੀ ਆ, ਨੀਂਦ ਹੀ ਲੈਣੀ ਆ, ਉਸ ਸਮੇਂ ਆਪਾਂ ਰਾਤ ਦੇ ਟਾਈਮ ਦੇ ਵਿੱਚ ਆਹ ਨੁਸਖਾ, ਇਹਦੇ ਵਿੱਚ ਨੁਸਖਾ ਉਹ ਦੋ ਇੱਕ ਡ੍ਰੌਪ, ਇੱਕ ਬੂੰਦ ਇੱਧਰ ਤੇ ਇੱਕ ਬੂੰਦ ਆਪਾਂ ਇੱਧਰ ਪਾਉਣੀ ਆ।
ਠੀਕ ਹੈ
ਜਦੋਂ ਆਪਾਂ ਲੇਟ ਜਾਣਾ, ਸੌਂ ਜਾਣਾ, ਸੁਬਾਹ ਉੱਠਣਾ, ਸੁਬਾਹ ਉੱਠਦਿਆਂ ਸਾਰ ਤੁਹਾਡਾ ਮਾਈਂਡ ਰਿਲੈਕਸ ਹੋਊਗਾ। ਜਿਹੜੇ ਸੱਤ ਹਜ਼ਾਰ ਕਰੋੜ ਪਲੱਸ ਸੈੱਲ ਦੀ ਗੱਲ ਕੀਤੀ ਆਪਾਂ, ਉਹ ਤੁਹਾਡੇ ਐਕਟਿਵ ਹੋਣਗੇ। ਤੁਹਾਡਾ ਸਿਰ ਦਰਦ ਹੋ ਰਿਹਾ ਉਹ ਵੀ ਠੀਕ ਹੋ ਜਾਊਗਾ। ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ, ਸਰਵਾਈਕਲ ਦੀ ਸਮੱਸਿਆ, ਤੁਹਾਡਾ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੋ ਰਹੀ ਆ, ਉਹ ਵੀ ਨਾਲ ਠੀਕ ਹੋਣੀ ਸ਼ੁਰੂ ਹੋ ਜਾਣਗੇ।
ਜੀ ਜੀ। ਅੱਛਾ, ਤੇ ਫਿਰ ਇਹ ਕਿੰਨੀ ਮਾਤਰਾ ਦੇ ਵਿੱਚ, ਮੰਨ ਲਓ ਅਸੀਂ ਕਹਿ ਲਈਏ ਵੀ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ, ਹਜੇ ਹੁਣੇ-ਹੁਣੇ ਸਟਾਰਟ ਹੋਇਆ, ਤੇ ਉਹਨਾਂ ਨੂੰ ਕਿੰਨੀ ਮਾਤਰਾ ਦੇ ਵਿੱਚ ਇਹ ਜਿਹੜਾ ਪਿਆਜ਼ ਦਾ ਰਸ ਇਸਤੇਮਾਲ ਕਰਨਾ ਚਾਹੀਦਾ?
ਦੋ ਤੋਂ ਤਿੰਨ ਚਮਚ ਸਰ, ਖਾਲੀ ਪੇਟ ਸਵੇਰ, ਜਦੋਂ ਆਪਾਂ ਸਵੇਰ ਚਾਹ ਵੀ ਨਹੀਂ ਪੀਂਦੇ ਉਸ ਤੋਂ ਪਹਿਲਾਂ।
ਖਾਲੀ ਪੇਟ। ਓਕੇ। ਅੱਛਾ, ਜਿਹੜੇ ਇਹ ਪਿਆਜ਼ ਦਾ ਰਸ ਹੈਗਾ, ਤੁਸੀਂ ਕਹਿ ਰਹੇ ਹੋ ਵੀ ਜੋੜਾਂ ਦੇ ਦਰਦਾਂ ਤਾਂ ਦਰਦ, ਹੋਰ ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਇਹ ਕੰਮ ਆਉਂਦਾ?
ਹੋਰ ਜਿਵੇਂ ਗੱਲ ਕਰੀਏ, ਜਿਵੇਂ ਬੁਖਾਰ ਵੀ ਠੀਕ ਹੋਵੇਗਾ ਜੀ ਇਹਦੇ ਨਾਲ, ਠੀਕ ਹੈ, ਬੀ ਪੀ ਹੋ ਗਿਆ, ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ, ਠੀਕ ਹੈ, ਜੇ ਕਿਡਨੀ ਦੇ ਵਿੱਚ ਪੱਥਰੀ ਕਰਕੇ ਪੇਨ ਹੋ ਰਹੀ ਆ, ਉਹ ਵੀ ਨਾਲ ਠੀਕ ਹੁੰਦਾ ਜੀ, ਉਹਦੇ ਨਾਲ ਰਿਲੀਫ ਮਿਲਦਾ ਜੀ, ਕਾਫੀ ਰਿਲੀਫ ਮਿਲਦਾ ਜੀ।
ਅੱਛਾ ਜੀ, ਹਾਂਜੀ, ਰਿਲੀਫ ਮਿਲੂਗਾ।
ਇਹ ਨਹੀਂ ਕਹਿੰਦੇ ਆਪਾਂ ਵੀ ਥੋੜ੍ਹਾ ਰਿਲੀਫ ਮਿਲਦਾ, ਕਾਫੀ ਰਿਲੀਫ ਮਿਲੂਗਾ।
ਠੀਕ ਹੈ,
ਜਦੋਂ ਆਪਾਂ ਯੂਜ਼ ਕਰਾਂਗੇ ਆਪਾਂ ਨੂੰ ਫਿਰ ਪਤਾ ਲੱਗਣਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਮਤਲਬ ਲਿਵਰ ਨੂੰ ਸਭ ਤੋਂ ਪਹਿਲਾਂ ਤਾਂ ਲਿਵਰ ਨੂੰ ਤੰਦਰੁਸਤ ਕਰਦਾ ਜੀ ਇਹ।
ਅੱਛਾ,
ਜੇ ਆਪਣਾ ਲਿਵਰ ਤੰਦਰੁਸਤ ਆ ਤਾਂ ਆਪਣਾ ਪ੍ਰੋਪਰ ਸਾਰੇ ਅੰਗ ਆਪਣੇ ਤੰਦਰੁਸਤ ਹੋਣਗੇ ਹੋਣਗੇ ਜੀ।
ਠੀਕ ਹੈ ਜੀ, ਜੀ ਜੀ। ਅੱਛਾ ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਆਖਰ ਦੇ ਵਿੱਚ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਨਾਲ ਮਿਲਣਾ ਹੋਵੇ ਜਾਂ ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਕਿਵੇਂ ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਇਹਦੇ ਵਿੱਚ ਸਰ ਅਸੀਂ ਹਰ ਮੰਗਲਵਾਰ ਤੇ ਸ਼ੁੱਕਰਵਾਰ ਦੀ ਆਪਣੀ ਓ ਪੀ ਡੀ ਹੁੰਦੀ ਹੈ ਸਰ। ਧਰਮਕੋਟ ਆਪਣਾ ਹਸਪੀਟਲ ਹੈ ਜੀ।
ਜੀ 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 ਜੀ,
ਜਦੋਂ ਆਪਣੇ ਧਰਮਕੋਟ ਹਸਪੀਟਲ ਦੇ ਵਿੱਚ ਪੇਸ਼ੈਂਟ ਕੋਈ ਵੀ ਵਿਜ਼ਿਟ ਕਰਦਾ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇਹੀ ਸੋਚਦਾ ਵੀ ਮੈਂ ਇੱਕ ਵਧੀਆ ਜਗ੍ਹਾ 'ਤੇ ਆ ਗਿਆ ਜੀ, ਵੀ ਸਹੀ ਜਗ੍ਹਾ 'ਤੇ ਪਹੁੰਚ ਗਿਆ, ਵੀ ਮੈਂ ਆਪਣੇ ਆਪ ਨੂੰ ਤੰਦਰੁਸਤ ਕਰ ਸਕਦਾ।
ਠੀਕ ਹੈ,
ਜਦੋਂ ਆਪਾਂ ਧਰਮਕੋਟ ਬੱਡੂ ਵਾਲਾ ਰੋਡ, ਠੀਕ ਹੈ ਜੀ, ਉੱਥੇ ਆਪਣਾ ਹਸਪੀਟਲ ਬਣਿਆ ਹੋਇਆ, ਨੈਚੁਰੋਪੈਥੀ ਹਸਪੀਟਲ ਆਪਣਾ ਹੀ, ਅਤੇ ਜਿਸ ਦੇ ਵਿੱਚ ਆਪਾਂ ਮੰਗਲਵਾਰ ਅਤੇ ਸ਼ੁੱਕਰਵਾਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਮਿਲ ਸਕਦੇ ਹਾਂ ਜੀ।
ਠੀਕ ਹੈ, ਠੀਕ ਹੈ।
ਅਤੇ
ਕੋਈ ਅਪਾਇੰਟਮੈਂਟ ਵੀ ਲੈਣੀ ਪੈਂਦੀ ਹੈ, ਕੋਈ ਸਿੱਧਾ ਡਾਇਰੈਕਟ ਵੀ ਬੰਦਾ ਆ ਸਕਦਾ?
ਉਹ ਸਰ ਜਿੱਦਾਂ ਕਾਲ ਆਉਂਦੀ ਆ, ਅਪਾਇੰਟਮੈਂਟ ਕਾਲ 'ਤੇ ਹੀ ਹੋ ਜਾਂਦੀ ਹੈ ਸਰ।
ਓਕੇ
ਜਿੱਦਾਂ ਆਪਾਂ ਕਾਲ ਆਪਣੇ ਕੋਲੇ ਆਈ, ਉਹਦੇ ਅਪਾਇੰਟਮੈਂਟ ਲਿਖੀ ਜਾਂਦੀ ਆ। ਬਾਕੀ ਅਸੀਂ ਸਿਸਟਮ ਇਹ ਬਣਾਇਆ ਹੋਇਆ, ਜਿਹੜਾ ਪਹਿਲਾਂ ਆ ਗਿਆ ਇੱਥੇ ਉਹਦਾ ਪਹਿਲਾ ਨੰਬਰ ਹੈ ਜੀ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇਣ ਵਾਸਤੇ ਤੇ ਜਾਣਕਾਰੀ ਦੇ ਭੰਡਾਰ ਦੇ ਵਿੱਚੋਂ ਇਹ ਪਿਆਜ਼ ਦੇ ਰਸ ਵਾਲਾ ਨੁਸਖਾ ਸਾਡੇ ਦਰਸ਼ਕਾਂ ਨਾਲ ਮੁੜ ਤੋਂ ਸਾਂਝਾ ਕਰਨ ਵਾਸਤੇ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਹਕੀਕਤ ਟੀਵੀ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਸੋ ਇਹ ਸਨ ਡਾਕਟਰ ਭਜਨ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪਿਆਜ਼ ਦੇ ਰਸ ਦਾ ਇਸਤੇਮਾਲ ਕਰਕੇ ਲਗਭਗ ਲਗਭਗ ਵੀਹ ਤੋਂ ਉੱਪਰ ਦੀਆਂ ਬਿਮਾਰੀਆਂ ਨੂੰ ਹੱਲ ਕਰ ਸਕਦੇ ਹਾਂ। ਉਮੀਦ ਕਰਦਾ ਕਿ ਇਹ ਵੀਡੀਓ, ਇਹ ਨੁਸਖਾ ਉਹਨਾਂ ਲੋਕਾਂ ਨੂੰ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ, ਜਿਨ੍ਹਾਂ ਨੂੰ ਪੇਟ ਦੇ ਕਿਸੇ ਹਿੱਸੇ ਦੇ ਵਿੱਚ ਵੀ ਕੋਈ ਦਰਦ, ਇਨਫੈਕਸ਼ਨ ਹੈ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਜ਼ਰੂਰ ਕੰਸਲਟ ਕਰਨਾ ਹੈ। ਉਹਨਾਂ ਦੀ ਸਲਾਹ ਤੋਂ ਬਗੈਰ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨਾ ਹੁੰਦਾ। ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਐਜੂਕੇਟਿਵ ਹੈ, ਤੁਹਾਨੂੰ ਜਾਣਕਾਰੀ ਦੇਣਾ ਹੈ ਮਹਿਜ਼। ਔਰ ਤੁਹਾਨੂੰ ਕਿਤੇ ਪਾਸਿਓਂ ਕਦੇ ਵੀ ਅਗਰ ਕੋਈ ਨੁਸਖਾ, ਫਾਰਮੂਲਾ ਤੁਸੀਂ ਆਪਣੀ ਮਰਜ਼ੀ ਨਾਲ ਲੈਂਦੇ ਹੋ ਤਾਂ ਉਹਦੇ ਨੁਕਸਾਨ ਦੇ ਜ਼ਿੰਮੇਵਾਰ ਵੀ ਤੁਸੀਂ ਖੁਦ ਹੋਵੋਗੇ। ਧੰਨਵਾਦ।